ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਮਹਿਮੂਆਣੇ ਦੇ ਵਿੱਚ। ਤੇ ਇਹ ਪਿੰਡ ਮਿੱਤਰੋ ਫਰੀਦਕੋਟ ਤੋਂ ਸਾਦਿਕ ਰੋਡ ਦੇ ਉੱਤੇ ਰਹਿ ਜਾਂਦਾ। ਇਹ ਪਿੰਡ ਮਹਿਮੂਆਣਾ ਮਚਾਕੀ ਕਲਾਂ ਲੰਘ ਕੇ ਪਿੰਡ ਆ ਜਿਹੜਾ ਉਹ ਮਹਿਮੂਆਣਾ ਹੀ ਆਉਂਦਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਤਿੰਨ ਵਿਖਾਉਣੇ, ਇੱਕ ਕੱਟਾ, ਇੱਕ ਝੋਟੀ ਤੇ ਇੱਕ ਗਾਂ। ਆਹ ਗਾਂ ਵਾ ਜਿਹੜੀ ਮਿੱਤਰੋ ਤੋਕੜ ਗੱਬਣ ਆ, ਕਿੰਨਾ ਦੁੱਧ ਆ, ਕਿੰਨੇ ਚਿਰ ਦੀ ਗੱਬਣ ਆ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਸਭ ਵਧੀਆ ਵੀਰੇ।
ਠੀਕ ਹੈ, ਇੱਕ ਵਾਰੀ ਨਾਮ ਦੱਸ ਦਈਏ ਵੀਰੇ।
ਰਾਜਾ ਵੀਰੇ।
ਪਿੰਡ ਮਹਿਮੂਆਣਾ।
ਹਾਂਜੀ।
ਸਨ ਆਫ ਵੀਰੇ?
ਬਲਵਿੰਦਰ ਸਿੰਘ ਵੀਰੇ।
ਬਲਵਿੰਦਰ ਸਿੰਘ। ਵੱਡੇ ਬਾਈ ਰਾਜੇ ਬਾਈ, ਆ ਜਿਹੜੀ ਗਾਂ ਆ ਕਿੰਨੇ ਚਿਰ ਦੀ ਗੱਭਣ ਆ?
ਇਹ ਵੀਰੇ 2 ਮਹੀਨਿਆਂ ਦੀ ਚੈੱਕ ਪਾਸ ਆ ਵੀਰੇ।
ਠੀਕ ਆ, ਤੇ ਦੁੱਧ ਵੀਰੇ?
ਦੁੱਧ ਹੈਗਾ 9 9.5 ਕਿਲੋ।
ਠੀਕ ਆ, ਚਵਾਈ ਚੰਗੀ ਆ ਬਾਈ?
ਬਿਲਕੁਲ ਓਕੇ ਵੀਰੇ।
ਠੀਕ ਆ ਵੀਰੇ, ਚੈੱਕ ਕਰਵਾ ਕੇ ਦਿਆ ਜੇ ਵੀਰ ਬਣ ਕੇ।
ਹਾਂ ਵੀਰੇ, ਚੈੱਕ ਕਰਾ ਕੇ ਦੇਵਾਂਗੇ।
ਹਾਂ, ਇਹ ਤੋਂ ਗਾਂ ਦੀ ਗਾਰੰਟੀ ਅਗਲੇ ਦੀ, ਲੈਣ ਵਾਲੇ ਦੀ ਤੇ ਤੁਹਾਡੀ ਖਤਮ ਹੋਵੇ ਬਸ।
ਸਹੀ ਗੱਲ ਹੈ ਵੀਰੇ।
ਠੀਕ ਆ ਵੀਰੇ, ਤੇ ਵੱਡੇ ਬਾਈ ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਜਾਇਜ਼ ਹੀ ਹੈ ਵੀਰੇ, 33,000 ਰੁਪਿਆ।
ਠੀਕ ਆ, ਤੇ ਇਹਦੇ ਤਾਜੀ ਨੇ ਦੁੱਧ ਕਿੰਨਾ ਕੁ ਦੇਤਾ ਸੀ ਬਾਈ?
ਵੀਰੇ 17 ਕਿਲੋ ਸੀ।
ਠੀਕ ਆ, ਸੂਏ ਕਿੰਨਵੇਂ ਲਈ ਗੱਭਣ ਹੋ ਗਈ ਬਾਈ?
ਦੂਜੇ ਸੂਏ ਲਈ ਵੀ।
ਠੀਕ ਆ ਬਾਈ, ਲੈ ਵੀ ਮਿੱਤਰੋ ਦੂਜੇ ਸੂਏ ਲਈ 2 ਮਹੀਨਿਆਂ ਦੀ ਗੱਭਣ ਆ, 9 9.5 ਕਿਲੋ ਦੁੱਧ ਤਿਆਰ ਆ। ਲਾਲ ਰੰਗ ਜਰਸੀ ਦੇ ਵਿੱਚ ਪੈਂਦੀ ਆ, ਕਰਮਾਂ ਵਾਲੀ ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਚੀਜ਼ ਆ। ਥਣ ਥੁਣ ਚੰਗਾ ਲੱਗਾ ਹੋਇਆ। ਰੇਟ ਇਹਦਾ ਜਿਹੜਾ 33,000 ਆ ਮਿੱਤਰੋ। ਚਵਾਈ ਚੁਈ ਚੰਗੀ ਲੱਗੀ ਹੋਈ ਆ, ਕ੍ਰੋਸ ਅੰਗ ਦੇ ਵਿੱਚ ਪੈਂਦੀ ਆ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਤਿਆਰੀ ਦੇ ਵਿੱਚ ਗਾਂ ਬਾਹਲਾ ਨਹੀਂ ਤਾਂ 50 55 ਵਾਲੇ 60 ਵਾਲੇ ਪਹਾੜੇ ਪੜ ਸਕਦੀ ਆ ਜੇ ਤੁਸੀਂ ਚੰਗੀ ਸਾਂਭ ਲਓ ਇਹਨੂੰ ਰੂਹਦਾਰੀ ਦੇ ਨਾਲ। ਅੱਜ ਇਹਦਾ ਰੇਟ 33,000 ਆ, ਵਿੱਚੋਂ ਮਾਣ ਤਾਣ ਵੀ ਹੋ ਜਾਣਾ। 2 ਨੰਬਰ ਤੇ ਕੱਟੀ ਆ ਬਾਈ ਜਿਹੜੀ, ਖੀਰੀ ਆ ਵੀਰੇ?
ਹਾਂਜੀ ਵੀਰੇ, ਖੀਰੀ।
ਠੀਕ ਆ ਬਾਈ, ਤੇ ਵੱਡੇ ਬਾਈ ਇਹਦਾ ਰੇਟ?
ਰੇਟ ਇਹਦਾ ਵੀਰੇ ਜਾਇਜ਼ ਹੀ ਆ, 23,000 ਰੁਪਿਆ।
ਠੀਕ ਆ, ਮਾਣ ਤਾਣ ਹੋ ਜੂ ਵੀਰੇ?
ਹਾਂਜੀ ਵੀਰੇ।
ਠੀਕ ਆ, ਲੈ ਵੀ ਮਿੱਤਰੋ ਜੇ ਕਿਸੇ ਨੇ ਝੋਟੀ ਘਰੇ ਰੱਖਣ ਨੂੰ ਲੈਣੀ ਆ ਤਾਂ ਸਿੰਗ ਸੁੰਗ ਚੰਗਾ ਕੱਟੀ ਦਾ, ਦੰਦਾਂ ਤੋਂ ਖੀਰੀ ਆ, ਮੰਨ ਲਓ ਸਮੱਧਰ ਕੱਦ ਦੇ ਵਿੱਚ ਮੈਂਹ ਵਧੀਆ ਤਿਆਰ ਹੋ ਜੂਗੀ ਜਿਹੜੇ ਵੀ ਭਰਾ ਦੇ। ਅੱਜ 23 ਆ ਕਿ 25 ਬਾਈ ਰੇਟ ਆ?
23,000 ਰੁਪਿਆ ਵੀਰੇ।
23 ਆ, 23,000 ਰੁਪਿਆ ਅੱਜ ਇਹਦੀ ਰੇਟ ਆ। ਝੋਲੀ ਝਾਲੀ ਦੀ ਚੰਗੀ ਆ ਕੱਟੀ, ਥੱਲੋਂ ਝੋਲੀ ਝਾਲੀ ਵਿਖਾ ਦਿਓ ਬਾਈ ਇਹਦੀ। ਝੋਲੀ ਝਾਲੀ ਆ ਜਿਹੜੀ ਉਹ ਪੂਰੀ ਚੰਗੀ ਆ ਇਹਦੀ ਮਿੱਤਰੋ, ਦੇਖ ਸਕਦੇ ਆ ਬਾਈ ਤੁਸੀਂ। ਡਰਦੀ ਆ ਥੋੜਾ ਜਿਹਾ ਕਿਉਂਕਿ ਉੱਪਰੇ ਕੈਮਰੇ ਤੋਂ ਪਸ਼ੂ ਹਮੇਸ਼ਾ ਡਰਦਾ ਹੀ ਡਰਦਾ ਬਾਈ।
ਝੋਟੀ ਦਾ ਰੇਟ ਵੀਰੇ ਆਪਾਂ ਜਾਇਜ਼ ਹੀ ਪਾਇਆ, ਛੋੜ ਛੱਪਾ ਹੀ ਹੋਣਾ ਕੱਲਾ ਵੀਰੇ।
ਠੀਕ ਆ ਬਾਈ, ਕੱਟਾ ਬਾਈ?
ਕੱਟਾ ਵੀ ਖੜਾ ਵੀਰੇ ਆ।
ਮੈਂ ਤਾਂ ਨਾ ਦੋਵੇਂ ਪਸ਼ੂ ਲੈਣ ਤੇ ਫਰੀ ਦੇ ਦਿਓ, ਆਫਰ ਹੀ ਆ ਹੈ ਬਾਈ।
ਹਾਂਜੀ ਵੀਰੇ।
ਦੋਵੇਂ ਪਸ਼ੂ ਲੈਣ ਤੇ ਰੱਖ ਦਈਏ ਫਰੀ ਦੇ ਵਿੱਚ ਹੀ, ਮੈਂ ਤਾਂ ਆਪੇ ਕੋਈ ਕਰ ਲੂ ਤਿਆਰ ਹੈ। ਠੀਕ, ਕਿੰਨੇ ਦਾ ਵੀਰੇ ਦੇ ਦੀ ਆਸਾ ਨਹੀਂ ਚੱਲ?
ਠੀਕ ਆ। 8000 ਦਾ ਦੇ ਦਈਏ ਵੀਰੇ।
8 ਜ਼ਿਆਦਾ ਜਾਇਜ਼ ਜਿਹਾ ਕਰ ਲਾ ਯਾਰ, ਬਾਜੂ ਜਾਨ ਵਿਚਾਰੇ ਦੀ।
ਕੋਈ ਹਜ਼ਾਰ ਘੱਟ ਦੇ ਦਾਂਗੇ।
ਠੀਕ ਆ ਵੀਰੇ, ਲੈ ਵੀ ਮਿੱਤਰੋ ਜੇ ਤੁਸੀਂ ਕੱਟਾ ਲੈਣਾ ਤੇ ਇਹਦਾ 8000 ਕੀਮਤ ਆ, ਬਾਈ ਹੁਣੀਆਂ ਦੇ ਵੀ 7000 ਦਾ ਦੇ ਦਿਆਂਗੇ ਜਿਹੜੇ ਭਰਾ ਨੂੰ ਇਹ ਵੀ ਚਾਹੀਦਾ। ਕਿੰਨੇ ਮਹੀਨਿਆਂ ਦਾ ਬਾਈ ਇਹ?
ਪੜ ਲਈ ਵਾਲੇ।
7 ਕੁ ਮਹੀਨਿਆਂ ਦਾ ਵੀਰੇ।
ਠੀਕ ਹੈ, 6, 7, 8 ਮਹੀਨਿਆਂ ਦੇ ਲਾਗੇ ਤਾਗੇ ਕਰਕੇ ਉਮਰ ਆ। ਉਹ ਇਹਦੀ ਮਾਂ ਵਾ ਹੈ?
ਹਾਂਜੀ।
ਠੀਕ ਹੈ। ਦੁੱਧ ਕਿੰਨਾ ਮਾਂ ਥੱਲੇ ਇਹਦੀ ਥੱਲੇ?
ਗਾਂ ਦੀ ਕੋਣੀ। ਦੁੱਧ ਵੀਰੇ?
ਹਾਂ।
ਦੁੱਧ ਹੈਗਾ ਵੀਰੇ 12 13 ਕਿਲੋ।
ਠੀਕ ਆ ਬਾਈ, ਨੰਬਰ ਦੇ ਦਈਏ ਵੀਰੇ ਇੱਕ ਵਾਰੀ ਬਾਈ।
94637 85820।
ਇੱਕ ਵਾਰੀ ਹੋਰ ਆਉਣ ਦੇ।
94637 85820।
94637 85820।
ਹਾਂਜੀ।
94637 85820 ਬਾਈ ਦਾ ਫੋਨ ਨੰਬਰ ਆ, ਪਿੰਡ ਮਹਿਮੂਆਣਾ, ਜ਼ਿਲ੍ਹਾ ਫਰੀਦਕੋਟ।